ਸਤਿਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਦੁਆਰਾ Fatehgarh Sahib ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਤਿੰਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੋ ਕਰਕੇ ਸਾਰੀਆਂ ਹੀ ਸੰਗਤਾਂ ਹਾਜ਼ਰੀਆਂ ਭਰੀਆਂ ਨੇ। ਗੱਜ ਕਰਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਬੁਲਾਰਿਆਂ ਨੂੰ ਸੁਣਦੇ ਹਾਂ ਸਤਿਗੁਰੂ ਸਾਹਿਬ ਜੀ ਦੇ ਅਦਬ ਤੇ ਸਤਿਕਾਰ ਦੇ ਬਾਰੇ। ਥਾਵਾਂ ਥਾਵਾਂ ਤੇ ਜਿਹੜੀ ਹੋ ਰਹੀਆਂ ਬੇਅਦਬੀਆਂ, ਉਹਨਾਂ ਨੂੰ ਰੋਕਣ ਵਾਸਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਤੇ ਸਤਿਕਾਰ ਰੱਖਣ ਵਾਸਤੇ ਬਹੁਤ ਹੀ ਲੰਬੇ ਸਮੇਂ ਤੋਂ ਭਾਈ ਗੁਰਜੀਤ ਸਿੰਘ ਜੀ ਫੌਜੀ, ਜੋ ਕਿ ਸਮਾਣੇ ਦੀ ਧਰਤੀ ਤੇ ਟਾਵਰ ਤੇ 400 ਫੁੱਟ ਦੇ ਉੱਤੇ ਬੈਠੇ ਨੇ। ਕਾਫੀਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਸਮਾਣਾ ਕਿੱਥੇ ਹੈ ਤੇ ਕਿਵੇਂ ਕਿੱਦੇ ਬੈਠੇ ਨੇ, ਕਿਉਂਕਿ ਭਾਈ ਗੁਰਜੀਤ ਸਿੰਘ ਸੰਸਾਰਕ ਤੌਰ ਤੇ ਵੇਖੀਏ ਤੇ ਕਿਸੇ ਜਥੇਬੰਦੀ ਨਾਲ ਨਹੀਂ ਜੁੜੇ, ਨਾ ਹੀ ਕਿਸੇ ਸਾਧੂ ਸੰਤ ਦੇ ਨਾਲ ਜੁੜੇ, ਨਾ ਹੀ ਕਿਸੇ ਸਿਆਸੀ ਪਾਰਟੀ ਦੇ ਨਾਲ ਜੁੜੇ, ਕਿਉਂਕਿ ਆਪਾਂ ਗੁਰੂ ਦੇ ਸਿੱਖ ਘੱਟ ਹਾਂ, ਕੁਛ ਜਥੇਬੰਦੀਆਂ ਦੇ, ਕੁਛ ਬਾਬਿਆਂ ਦੇ, ਕੁਛ ਕਮੇਟੀਆਂ ਦੇ ਜਾਂ ਰਾਜਨੀਤਿਕ ਪੋਲਿਟਿਕਸ ਦੇ ਅਸੀਂ ਸਿੱਖ ਜ਼ਿਆਦਾ। ਫਿਰ ਜਿਹੜਾ ਆਕਾ ਸਾਨੂੰ ਆਰਡਰ ਕਰੇ, ਜਿਹੜਾ ਮੁਖੀ ਫਿਰ ਜਿਹੜੇ ਪਾਸੇ ਭੇਜੇ, ਫਿਰ ਉਹ ਪਾਸੇ ਜਾਈਦਾ। ਪਰ ਉਹਦੇ ਮਨ ਦੇ ਵਿੱਚ ਗੁਰੂ ਪ੍ਰਤੀ ਦਰਦ ਸੀ। ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਿੱਖ ਹੀ, ਕਿਸੇ ਸਾਧ ਜਾਂ ਕਿਸੇ ਪੋਲਿਟਿਕਸ ਲੀਡਰ ਜਾਂ ਕੋਈ ਜਥੇਬੰਦੀ ਦਾ ਨਹੀਂ, ਪਰ ਉਹਨੇ ਆਪਣੀ ਪ੍ਰੀਤ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਜੀਵਨ ਸਮਰਪਿਤ ਕੀਤਾ।
ਜਿਸ ਵੇਲੇ ਸਿੱਖ ਦਾ ਕਨੈਕਟ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾਂਦਾ ਹੈ, ਉਹ ਫਿਰ ਦੁਨੀਆ ਦੀ ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਛੋਟੇ ਛੋਟੇ ਜਿਹੜੇ ਕਾਰਜ ਨੇ ਇਹ ਬੜੇ ਅੜਿੱਕੇ ਲਾਉਂਦੇ ਨੇ। ਮੈਨੂੰ ਉਹਦੀ ਮੰਨਣੀ ਪੈਣੀ ਹੈ ਜੀ, ਮੈਨੂੰ ਉਹਦੀ ਸੁਣਨੀ ਪੈਣੀ ਹੈ, ਪਰ ਉਹਦੀ ਨਾ ਮੰਨੀ ਤੇ ਕੱਲ੍ਹ ਨੂੰ ਮੇਰਾ ਕੀ ਹਾਲ ਹੋਵੇਗਾ। ਪਰ ਕਈਆਂ ਨੇ ਬੜੇ ਯਤਨ ਵੀ ਕੀਤੇ, ਬੜੀ ਕੋਸ਼ਿਸ਼ ਵੀ ਕੀਤੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਤੇ ਮਿਹਰ ਭਰਿਆ ਹੱਥ ਰੱਖਿਆ, ਭਾਈ ਗੁਰਜੀਤ ਸਿੰਘ ਨੂੰ ਡੋਲਣ ਨਹੀਂ ਦਿੱਤਾ। ਇੰਨਾ ਲੰਬਾ ਸਮਾਂ ਤੇ ਇੰਨਾ ਭਾਰੀ ਸੰਘਰਸ਼ ਜਿਹੜਾ ਉੱਥੇ ਬੈਠ ਕਰਕੇ, ਉਹ ਜਿਹੜਾ ਫੱਟਾ ਹੈ 6 ਫੁੱਟ ਲੰਬਾ ਤੇ 2 ਫੁੱਟ ਚੌੜਾ, ਦਿਨ ਤੇ ਰਾਤ, ਪਹਿਲਾਂ ਸਰਦੀਆਂ ਤੇ ਫਿਰ ਹੁਣ ਗਰਮੀ, ਹਨੇਰੀ ਤੂਫਾਨ ਤੇ ਮੀਂਹ, ਇਹ ਸਾਰਾ ਕੁਝ ਆਪਣੇ ਸਰੀਰ ਤੇ ਉੱਤੇ ਝੱਲਦਾ ਹੋਇਆ। ਪਰ ਜਿਸ ਵੇਲੇ ਵੀ ਉਹਦੇ ਨਾਲ ਕੋਈ ਬਚਨ ਬਲਾਸ ਹੋਵੇ ਤੇ ਉਹਨੇ ਇਹੀ ਕਹਿਣਾ ਕਿ ਚੜ੍ਹਦੀ ਕਲਾ। ਕਦੀ ਵੀ ਆਪਣਾ ਆਪ ਤੇ ਇਹ ਨਹੀਂ ਜਣਾਇਆ ਕਿ ਮੈਨੂੰ 9 ਮਹੀਨੇ ਹੋ ਗਏ ਇੱਥੇ ਬੈਠੇ ਨੇ, ਮੇਰੇ ਤੇ ਕੋਈ ਤਰਸ ਕਰ ਲਓ। ਨਹੀਂ, ਉਹਦਾ ਜਵਾਬ ਇਹ ਹੁੰਦਾ ਕਿ ਚੜ੍ਹਦੀ ਕਲਾ ਸਤਿਗੁਰ ਸਾਹਿਬ ਜੀ ਦੀ ਬੜੀ ਬਖਸ਼ਿਸ਼ ਹੈ। ਪਰ ਉਹ ਬਖਸ਼ਿਸ਼ ਦਾ ਪਾਤਰ ਬਣਿਆ। ਹੁਣ ਕਹਿਣ ਨੂੰ ਤਾਂ ਆਪਾਂ ਸਾਰੇ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਆਉਂਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆਉਂਦੀ ਹੈ ਕਿ ਕੋਈ ਇਹੋ ਜਿਹਾ ਸਖਤ ਕਾਨੂੰਨ ਬਣਨਾ ਚਾਹੀਦਾ, ਉੱਥੇ ਇਹਨਾਂ ਸਾਰਿਆਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ। ਹੁਣ ਜਦੋਂ ਵੀ ਉਹਨਾਂ ਨੇ ਸੁਝਾਅ ਮੰਗੇ, ਸੁਝਾਅ ਤੋਂ ਇੱਕੋ ਹੀ ਪ੍ਰਮਾਣ ਹੈ ਕਿ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤੇ ਸਾਰਾ ਬੱਚਾ ਬੱਚਾ ਪੰਜਾਬ ਦਾ ਸਾਰੀ ਸੜਕਾਂ ਤੇ ਉੱਤੇ ਆ ਗਿਆ ਸੀ। ਕੌਣ ਨਹੀਂ ਆਏ? ਜਾਂ ਤਾਂ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਨੇ, ਜਾਂ ਜਿਨ੍ਹਾਂ ਨੇ ਕੀਤੀਆਂ ਨੇ, ਜਾਂ ਫਿਰ ਜਿਨ੍ਹਾਂ ਨੇ ਖੁਸ਼ੀਆਂ ਮਨਾਈਆਂ, ਉਹਨਾਂ ਨੂੰ ਇਹ ਗੱਲਾਂ ਤੋਂ ਨਹੀਂ ਕੁਝ ਹੈਗਾ। ਉਹ ਅੱਜ ਵੀ ਨਹੀਂ ਤੇ ਕੱਲ੍ਹ ਨੂੰ ਵੀ ਨਹੀਂ। ਜਿਹੜੀ ਕਾਂਗਰਸ ਲੀਡਰਾਂ ਦੀ ਗੱਲ ਕਰਦੇ ਸੀ ਤੁਸੀਂ, ਉਹ ਤਾਂ ਕੇਵਲ ਤੇ ਕੇਵਲ ਇੱਕ ਵੋਟਾਂ ਵੇਲੇ ਸਿਰ ਤੇ ਪੱਗ ਰੱਖ ਲੈਂਦੇ ਨੇ, ਫਿਰ ਸਾਡੇ ਭੋਲੇ ਭਾਲੇ ਫਿਰ ਉਹਨਾਂ ਦੇ ਮਗਰ ਤੁਰ ਪੈਂਦੇ ਨੇ। ਜੇ ਅਕਾਲੀਆਂ ਦੀ ਗੱਲ ਕਰੋਗੇ, ਉਹ ਵੀ ਵੋਟਾਂ ਵੇਲੇ 84 ਦੀ ਉਦਾਹਰਣ ਦੇ ਕਰਕੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਹੋਰ ਉਦਾਹਰਣਾਂ ਦੇ ਕਰਕੇ ਉਸ ਵੇਲੇ ਉਹ ਵੀ ਇੱਕ ਪੰਥਕ ਬਣਨ ਦਾ ਡਰਾਮਾ ਕਰਦੇ ਨੇ ਸਾਰੇ, ਆਪਾਂ ਨੂੰ ਪਤਾ ਸਾਰਿਆਂ ਨੂੰ।
ਹੁਣ ਜਿਹੜੀ ਸ਼੍ਰੋਮਣੀ ਕਮੇਟੀ ਇੰਨੀ ਵੱਡੀ ਸੰਸਥਾ, ਇਹ ਭਾਈ ਗੁਰਜੀਤ ਸਿੰਘ ਦੀ ਜ਼ਿੰਮੇਵਾਰੀ ਨਹੀਂ ਸੀ। ਸਾਡੀ ਸਭ ਤੋਂ ਵੱਡੀ ਸ਼੍ਰੋਮਣੀ ਜਥੇਬੰਦੀ ਕਮੇਟੀ ਗੁਰਦੁਆਰਾ ਸ਼੍ਰੋਮਣੀ ਕਮੇਟੀ ਹੈ ਜਿਹੜੀ, ਇਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਇਹ ਜਿਹੜਾ ਸੰਘਰਸ਼ ਸੀ, ਇਹ ਜਿਹੜੀ ਲੜਾਈ ਸੀ, ਇਹਨਾਂ ਨੇ ਲੜਨੀ ਸੀ। ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨੇ ਇਹ ਲੜਾਈ ਲੜਨੀ ਸੀ। ਉਹ ਜਾ ਕਰਕੇ ਜਿੱਥੇ ਬੈਠਦਾ ਤੇ ਸੰਗਤਾਂ ਉਹਦੇ ਮਗਰ ਹੁੰਦੀਆਂ, ਪਰ ਉਹ ਕਰਦੇ ਕੀ ਨੇ? ਉਹ ਕੇਵਲ ਤੇ ਕੇਵਲ ਇੱਕ ਪਰਿਵਾਰ ਨੂੰ ਪਾਲਣ ਦੇ ਉੱਤੇ ਲੱਗੇ ਨੇ, ਉਹਨੂੰ ਬਚਾਉਣ ਦੇ ਉੱਤੇ ਲੱਗੇ ਹੋਏ ਨੇ, ਬਸ ਦੇਖੀ ਕਿਤੇ ਇਹ ਪਰਿਵਾਰ ਰੁੜ ਨਾ ਜਾਵੇ। ਪਰ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਸ ਵੇਲੇ ਬਰਗਾੜੀ ਦੇ ਵਿੱਚ, ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਾਰ ਦਿੱਤੇ, ਪਰ ਪਿਆਰਿਓ ਉਸ ਵੇਲੇ ਰਾਜ ਭਾਗ ਕਿਹਦਾ ਸੀ, ਅੱਜ ਕਿਹਦੇ ਕੋਲ ਮੰਗ ਅਸੀਂ ਕਰਦੇ ਹਾਂ, ਇਹ ਸਾਰਿਆਂ ਨੂੰ ਪਤਾ ਸਾਨੂੰ। ਪਰ ਅਸੀਂ ਵੀ ਗੁਰੂ ਦੀ ਹਜ਼ੂਰੀ ਵਿੱਚ ਆ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆ ਕਰਕੇ ਬੜਾ ਤੇ ਦਗਾ ਤੇ ਧੋਖਾ ਕਮਾਉਂਦੇ ਹਾਂ। ਕੇਵਲ ਨਾਮ ਮਾਤਰ ਕਹਿੰਦੇ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ। ਅਸਲ ਦੇ ਵਿੱਚ ਇਹ ਪਰਖ ਦੇ ਵਿੱਚ ਭਾਈ ਗੁਰਜੀਤ ਸਿੰਘ ਜੀ ਪੂਰੇ ਉਤਰਦੇ ਪਏ ਨੇ। ਅਰਦਾਸ ਵੀ ਕਰੀਏ ਆਪਾਂ, ਬਾਣੀ ਵੀ ਪੜ੍ਹੀਏ, ਸੱਚੇ ਪਾਤਸ਼ਾਹ ਉਸ ਸਿੱਖ ਨੂੰ ਕਿਤੇ ਦਾਗ ਨਾ ਲੱਗ ਜਾਵੇ। ਜਿਹੜੇ ਵੀ ਉਹਦੇ ਸਵਾਸ ਰਹਿੰਦੇ ਨੇ, ਜਿਹੜੀ ਉਹਦੀ ਜ਼ਿੰਦਗੀ ਰਹਿੰਦੀ ਹੈ, ਕਾਨੂੰਨ ਬਣਨਾ ਨਾ ਬਣਨਾ ਇਹ ਦੂਰ ਦੀ ਗੱਲਾਂ ਨੇ, ਪਰ ਉਹ ਸਿੱਖ ਜਿਹੜਾ ਮਕਸਦ ਲੈ ਕੇ ਚੱਲਿਆ ਆਪਣਾ, ਆਪਣੇ ਮਕਸਦ ਦੇ ਵਿੱਚ ਪੂਰਾ ਹੋਵੇ। ਇਹ ਨਾ ਹੋਵੇ ਕਿ ਜਿਵੇਂ ਬਰਗਾੜੀ ਦੇ ਵਿੱਚ, ਮੰਡੀ ਦੇ ਵਿੱਚ ਬਹਿ ਕਰਕੇ ਲੋਕਾਂ ਨੂੰ ਲੁੱਟ ਕਰਕੇ ਘਰੇ ਬਹਿ ਗਏ, ਇਹੋ ਜਿਹਾ ਜਥੇਦਾਰ ਸਾਨੂੰ ਪ੍ਰਵਾਨ ਨਾ ਹੋਵੇ। ਪਰ ਅੱਜ ਦੇ ਹਾਲਾਤ ਆਪਾਂ ਸਾਰੇ ਜਾਣਦੇ, ਸਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜੇ ਵੀ ਉੱਥੇ ਬੈਠੇ ਸੀ, ਮਤੇ ਦੀ ਗੱਲ ਹੋਈ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਨਹੀਂ ਟੇਕਦੇ ਜਾਂ ਗੁਰਦੁਆਰੇ ਨਹੀਂ ਜਾਂਦੇ ਜਾਂ ਕੇਵਲ ਵੋਟਾਂ ਵੇਲੇ ਗੁਰਦੁਆਰਿਆਂ ਦਾ ਚੇਤਾ ਆਉਂਦਾ, ਉਹਨਾਂ ਲੋਕਾਂ ਦਾ ਚੇਤਾ ਆਉਂਦਾ। ਸਾਰਿਆਂ ਨੂੰ ਪਤਾ ਸੀ, ਸਾਰਾ ਪਤਾ ਹੈ। ਸੁਝਾਅ ਤਾਂ ਉਹ ਲੈਣੇ ਚਾਹੀਦੇ ਕਿ ਜਿਸ ਕਰਕੇ ਕੋਈ ਅਸੀਂ ਕੋਈ ਬਹੁਤ ਵੱਡੀ ਭਾਰੀ ਗਲਤੀ ਕਰ ਬੈਠੇ ਹਾਂ, ਜਿਸ ਕਰਕੇ ਸੁਝਾਅ ਲੈ ਲਈ, ਕੱਲ੍ਹ ਨੂੰ ਕੋਈ ਹੋਰ ਨਾ ਬੋਲ ਪਵੇ। ਫਿਰ ਉਹਦੇ ਵਿੱਚ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ, ਹੋਰ ਵੀ ਧਾਰਮਿਕ ਗ੍ਰੰਥਾਂ ਦੀ ਗੱਲ ਕੀਤੀ ਹੋਈ ਹੈ। ਪਰ ਫਿਰ ਵੀ ਸਰਕਾਰ ਆਨੇ ਬਹਾਨੇ ਲਾ ਕਰਕੇ ਭਾਈ ਗੁਰਜੀਤ ਸਿੰਘ ਦਾ ਜਿਹੜਾ ਸੰਘਰਸ਼ ਹੈ ਇਹਨੂੰ ਤਾਰੋ ਪੀੜ ਕਰਨਾ ਚਾਹੁੰਦੀ ਹੈ। ਅੱਜ ਵੀ ਬੜੇ ਦਲਾਸੇ ਦੇਈ ਜਾਂਦੇ ਨੇ, ਬੜੇ ਫੋਨ ਆਉਂਦੇ ਨੇ, ਜਿਵੇਂ ਮਰਜ਼ੀ ਕਰੋ ਜੀ ਤੁਸੀਂ ਉਹਨੂੰ ਇੱਕ ਵਾਰ ਥੱਲੇ ਲਾਓ।
ਪਰ ਸਾਡੀ ਤਾਂ ਸੁਣਦਾ ਨਹੀਂ ਹੈਗਾ ਉਹ, ਕਿਉਂਕਿ ਬੜੇ ਲਾਲਚ ਆਏ ਨੇ ਉਹਨੂੰ, ਬੜੇ ਦਲਾਸੇ ਦਿੱਤੇ ਨੇ, ਹੋਰ ਆਫਰਾਂ ਬੜੀਆਂ ਦਿੱਤੀਆਂ ਨੇ, ਪਰ ਉਹ ਕੇਵਲ ਤੇ ਕੇਵਲ ਇੱਥੇ ਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਚਾਹੀਦਾ। ਕਾਨੂੰਨ ਅੱਜ ਬਣਾ ਦੇਣ, ਮੈਂ ਕੁਝ ਨਹੀਂ ਕਹਿੰਦਾ ਕਿਸੇ ਨੂੰ, ਮੈਂ ਆਪਣਾ ਆਪ ਹੀ ਗੁਰੂ ਦੀ ਬਖਸ਼ਿਸ਼ ਨਾਲ ਥੱਲੇ ਉਤਰ ਕੇ ਆ ਜਾਵਾਂਗਾ, ਪਰ ਇਹ ਪਾਸੇ ਨੂੰ ਕੋਈ ਚੱਲਣ ਨੂੰ ਤਿਆਰ ਨਹੀਂ ਹੈਗਾ। ਕੇਵਲ ਗੱਲਾਂ ਮਾਤਰ ਹੀ ਸਾਡੇ ਕੋਲ ਨੇ ਪਿਆਰਿਓ। ਹੁਣ ਬੜੇ ਬੜੇ ਜਥੇਬੰਦੀਆਂ ਨੇ, ਬੜੇ ਬੜੇ ਜਥੇਦਾਰ ਨੇ, ਬੜੇ ਬੜੇ ਸਾਧੂ ਸੰਤ ਨੇ। ਇੱਥੇ ਗੱਲ ਕਾਹਦੀ ਕਰਨ ਵਾਸਤੇ ਆਏ, ਕੀ ਕਾਹਦੇ ਵਾਸਤੇ ਆਏ ਆਪਾਂ? ਗੁਰੂ ਗ੍ਰੰਥ ਸਾਹਿਬ ਵਾਸਤੇ। ਕੀ ਪਤਾ ਨਹੀਂ ਹੈਗਾ? ਸਾਰਿਆਂ ਨੂੰ ਪਤਾ ਹੈ, ਸਾਰਿਆਂ ਦੇ ਕੋਲ ਚਿੱਠੀਆਂ ਪਹੁੰਚੀਆਂ ਨੇ, ਸੰਦੇਸ਼ ਪਹੁੰਚੇ ਨੇ। ਇਹ ਜਿਹੜੀ ਕਮੇਟੀ ਬਣੀ ਆ ਸਾਰਿਆਂ ਦੇ ਕੋਲ ਜਾ ਕਰਕੇ ਆਈ ਹੈ। ਨਹੀਂ, ਕਿਉਂਕਿ ਇਹ ਕਿਸੇ ਧਿਰ ਦੇ ਨਾਲ ਨਹੀਂ ਜੁੜਿਆ। ਜਿਸ ਦਿਨ ਪਤਾ ਲੱਗਿਆ ਭਾਈ ਗੁਰਜੀਤ ਸਿੰਘ ਨੇ ਫਲਾਣੇ ਜਥੇਬੰਦੀ ਤੇ ਫਲਾਣੇ ਧੜੇ ਦਾ ਹੈ, ਫਿਰ ਉਸ ਦਿਨ ਆ ਸਾਰੇ ਦੇ ਸਾਰੇ ਆ ਜਾਣਗੇ ਤੇ ਦੀਵਾਨ ਹਾਲ ਵੀ ਭਰ ਜਾਵੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨਹੀਂ ਹੈਗੇ। ਜਿੱਦਣ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਗਏ, ਗੁਰੂ ਦੀ ਗੱਲ ਕਰਾਂਗੇ, ਗੁਰੂ ਤੇ ਵਿਸ਼ਵਾਸ ਕਰਾਂਗੇ। ਆਹ ਵਕੀਲ ਸਾਹਿਬ ਜੀ ਆਪਣੇ ਬਹੁਤ ਹੀ ਸੋਹਣੇ ਆਪਾਂ ਨੂੰ ਵਿਚਾਰ ਦਿੰਦੇ ਪਏ ਸਨ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੈ। ਪਿਆਰੋ, ਇਹਨਾਂ ਲੋਕਾਂ ਨੇ, ਲੀਡਰਾਂ ਨੇ ਨਹੀਂ ਬਚਾਉਣਾ ਤੁਹਾਨੂੰ। ਜੇ ਤੁਹਾਡਾ ਬਚਾਅ ਹੋਣਾ ਕੇਵਲ ਤੇ ਕੇਵਲ ਗੁਰਬਾਣੀ ਪੜ੍ਹ ਕਰਕੇ, ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖ ਕਰਕੇ, ਇਹਦੇ ਨਾਲ ਪਿਆਰ ਕਰਕੇ, ਇਹਦੇ ਉੱਤੇ ਸਰਧਾ ਰੱਖ ਕਰਕੇ ਤੁਹਾਡਾ ਬਚਾਅ ਹੋ ਸਕਦਾ। ਜੇ ਤੁਸੀਂ ਸੋਚੋ ਕਿ ਕਿਸੇ ਪਾਰਟੀ ਜਾਂ ਕਿਸੇ ਲੀਡਰ ਦੇ ਨਾਲ ਲੱਗ ਕਰਕੇ ਸਾਡਾ ਬਚਾਅ ਹੋ ਜਾਵੇਗਾ, ਇਹ ਆਪਣੇ ਮਨਾਂ ਦੇ ਵਿੱਚ ਬਹੁਤ ਵੱਡਾ ਭਰਮ ਹੋਵੇਗਾ। ਜਿਸ ਦਿਨ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਆਸ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਟੇਕ ਰਹਿ ਗਈ, ਬਾਣੀ ਬਾਣੇ ਦੇ ਧਾਰਨੀ ਹੋ ਗਏ, ਫਿਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਨਗੇ। ਜਿਵੇਂ ਭਾਈ ਗੁਰਜੀਤ ਸਿੰਘ ਅਜੇ ਤੱਕ ਨਹੀਂ ਡੋਲੇ, ਫਿਰ ਸਾਡੇ ਤੇ ਵੀ ਰਹਿਮਤ ਕਰਨਗੇ, ਕਿਉਂਕਿ ਸਾਡਾ ਚਿੱਤ ਹੈ ਜਿਹੜਾ, ਮਨ ਹੈ ਸਾਡਾ ਡਾਮਾ ਡੋਲ ਹੈ। ਜਿਹੜੇ ਅਸੀਂ ਆਏ ਇੱਕ ਦਿਖਾਵਾ ਦਾ ਵੀ ਕਰਕੇ ਆਉਂਦੇ ਹਾਂ, ਇੱਕ ਦੂਸਰੇ ਦੇ ਮੂੰਹ ਨੂੰ ਵੇਖ ਕੇ ਲੈ ਆਉਂਦੇ ਹਾਂ। ਅੱਜ ਮੈਨੂੰ ਫਲਾਣੇ ਨੇ ਸੁਨੇਹਾ ਲਾਇਆ, ਜੇ ਨਾ ਜਾਇਆ ਗਿਆ ਤੇ ਮੇਰੇ ਕੋਲ ਕੱਲ੍ਹ ਨੂੰ ਮੈਨੂੰ ਪਤਾ ਨਹੀਂ ਉਹ ਕੀ ਕਹੂਗਾ। ਉਹਨੇ ਕੁਝ ਨਹੀਂ ਕਹਿਣਾ, ਆ ਨਾ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਤੂੰ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੇਗਾ ਫਿਰ ਤੈਨੂੰ ਸੁਨੇਹਾ ਲਾਉਣ ਦੀ ਕਿਸੇ ਦੀ ਲੋੜ ਨਹੀਂ। ਮੈਂ ਤਾਂ ਇਹੀ ਬੇਨਤੀ ਕਰਾਂਗਾ ਜੀ, ਇਹ ਸਾਰੇ ਡਰਾਮੇਬਾਜ਼ੀ ਹੈ। ਹੋ ਸਕਦਾ ਇਸ ਕਮੇਟੀ ਨੂੰ ਬੇਨਤੀ ਕਰਾਂਗਾ ਕੋਈ ਸਖਤ ਤੋਂ ਸਖਤ ਇਹੋ ਜਿਹਾ ਪ੍ਰੋਗਰਾਮ ਦਿੱਤਾ ਜਾਵੇ ਜਿਸ ਕਰਕੇ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਲੜੀ ਜਾਵੇ। ਗੁਰੂ ਗ੍ਰੰਥ ਸਾਹਿਬ ਸਾਡਾ ਕੋਈ ਆਮ ਕਿਤਾਬ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆਪਣੇ ਪ੍ਰਾਣ ਤਿਆਗਣ ਨੂੰ ਤਿਆਰ ਹੈ, ਪਰ ਇਹ ਕਮੇਟੀ ਨੇ ਪ੍ਰੋਗਰਾਮ ਇਹੋ ਜਿਹਾ ਸਖਤ ਦੇਣਾ ਚਾਹੀਦਾ ਜਦੋਂ, ਕਿਉਂਕਿ ਇਹ ਆਨੇ ਬਹਾਨੇ ਲਾ ਕਰਕੇ ਇੱਕ ਕਾਨੂੰਨ ਬਣਾਉਣਾ ਕੋਈ ਵੱਡੀ ਗੱਲ ਨਹੀਂ ਇਹਨਾਂ ਵਾਸਤੇ। ਹੋਰ ਵੀ ਤਾਂ ਕਾਰਜ ਕਰਦੇ ਨੇ।
ਪਰ ਇਹਨਾਂ ਨੂੰ ਪਤਾ ਕਿ ਦਫ਼ਤਰਾਂ ਵਿੱਚ ਫਾਈਲਾਂ ਕਿਵੇਂ ਰੁਲਦੀ ਫਿਰਦੀ ਸੀ, ਕਿਵੇਂ ਜਾ ਕਰਕੇ ਕੋਲ ਖਲੋ ਕਰਕੇ ਫਾਈਲਾਂ ਕਢਾਉਂਦੇ ਨੇ, ਪਰ ਉਹਨਾਂ ਨੂੰ ਇਹ ਗੱਲਾਂ ਦਾ ਚੇਤਾ ਨਹੀਂ। ਕਿਉਂਕਿ ਪਿਆਰਿਓ, ਇਹ ਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਤੁਹਾਨੂੰ ਦੋਸ਼ੀ ਨੇ ਫੜ ਕਰਕੇ ਬੜੇ ਛੇਤੀ ਦੇ ਨਾਲ ਦੇਵਾਂਗੇ, ਉਹਨੂੰ ਸਖਤ ਸਜ਼ਾਵਾਂ ਦੇਵਾਂਗੇ। ਪਰ ਹੁਣ ਇਹਨਾਂ ਨੂੰ ਸਾਰਾ ਕੁਝ ਇਹ ਭੁੱਲ ਗਿਆ। ਇਹਨਾਂ ਵਿਚਾਰਾਂ ਕਰਦਿਆਂ ਤਾਂ ਭੁੱਲਾਂ ਚੁੱਕਾਂ ਦੀ ਖਿਮਾ। ਜਿਹੜੇ ਵੀ ਬੁਲਾਰੇ ਆਏ ਨੇ, ਜਿਹੜੀ ਸੰਗਤ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਪਿਆਰਿਓ। ਜਦੋਂ ਵੀ ਆਣਾ ਭਾਈ ਗੁਰਜੀਤ ਸਿੰਘ ਨੂੰ ਵੇਖ ਕੇ ਨਹੀਂ, ਕੇਵਲ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੋਣ ਦੇ ਨਾਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕਰਕੇ ਆਇਆ ਕਰੀਏ। ਕਿਸੇ ਦੇ ਮੂੰਹ ਵੱਲ ਨਹੀਂ ਵੇਖ ਕਰਕੇ ਆਉਣਾ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆਪਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।